ਹਾਂਜੀ, ਖਾ ਲਏ ਛਿੱਤਰ ਓਏ।
ਮਨਵੀਰ, ਓਏ ਮੂੰਹ।
ਇਹ ਮੂੰਹ ਕਿੱਦਾਂ ਦਾ ਇਹਦਾ।
ਓਏ ਮਨਵੀਰ ਤਾਂ ਬਈਆ ਲੱਗਦਾ।
ਆ ਜਾ ਤੂੰ ਵੀ, ਭਈਏ ਨਹੀਂ ਲੱਗਦੀ।
ਮੇਰੀ ਤੇ ਖੈਰ ਸੁੱਖ ਆ।
ਉਹਦੀ ਵੀ ਖੈਰ ਸੁੱਖ ਹੀ ਆ। ਹਾਂਜੀ ਦੋਸਤੋ, ਆਹ ਦੇਖੋ ਇੱਧਰ ਹੱਥ।
ਓਏ ਹਾਏ ਰੱਬਾ, ਹਾਲ ਕਿਸੇ ਦਾ ਵੀ ਨਹੀਂ ਚੰਗਾ।
ਮੈਨੂੰ ਉੱਧਰ ਮੂੰਹ ਕਰ, ਆਪਾਂ ਦੋਨੇ ਜਣੇ ਨਹਾਉਂਦੇ ਆ। ਪਾਪਾ ਨਾਲ ਨਹਾਉਣਾ ਹੈ? ਆ ਜਾ ਵੇ। ਪਾਣੀ ਕਿੰਨਾ ਗੁਣਾ ਛੱਡਣਾ?
ਕੱਲ ਇਹ ਨਹਾਤਾ, ਕਿੱਤੇ ਦੀ ਗੱਲ ਆ।
ਗਗਨ ਦੀਦੀ ਘਰੇ।
ਪਤਾ ਕਰਦਾ ਬੁਰਾ ਬੁਰਾ ਕਰਦਾ ਨਹਾਉਂਦੇ ਵੇ। ਨਹਾਉਂਦੇ ਵੇਲੇ ਇਹ ਕਰਦਾ ਸੀ ਏਦਾਂ। ਇਹਦੇ ਵਾਲ ਕਟਵਾ ਕੇ ਲੈ ਕੇ ਆਓ, ਜਾਓ। ਇਹਦੇ ਵਾਲ ਕਟਵਾ ਕੇ ਲੈ ਕੇ ਆਓ। ਇਹਨੂੰ ਮੈਂ ਫੇਰ ਦੇਖੀ ਕਿੰਨਾ ਸੋਹਣਾ ਬਣਾਉਂਦੀ ਆ ਇਹਨੂੰ।
ਪ੍ਰੀਤੀ, ਉਂਗਲ ਖਿੱਚੀ।
ਨਹੀਂ, ਮੈਂ ਨਹੀਂ ਖਿੱਚਣੀ।
ਨਹੀਂ, ਆ ਦੁਖਦੀ।
ਮੈਨੂੰ ਪਤਾ ਤੁਹਾਡਾ।
ਮਨ, ਤੂੰ ਉਂਗਲ ਖਿੱਚ।
ਨਹੀਂ ਖਿੱਚਣੀ ਨੰਨੂ। ਆ ਜਾ। ਸਵੇਰੇ ਮੈਨੂੰ ਕਹਿੰਦਾ, ਮੈਨੂੰ ਨਾ ਪੈਸੇ ਦੇ, ਮੈਂ ਚੀਜ਼ੀ ਲੈ ਕੇ ਆਉਣੀ।
ਓਹੋ।
ਹਾਏ ਓਏ।
ਪਜਾਮਾ, ਪਜਾਮਾ, ਚੱਪਲ।
ਉਹਦੇ ਸੱਪ।
ਇਹ ਕਿੱਥੇ ਆ?
ਆ ਦੇ।
ਆਹ ਸੱਪ ਆ। ਆਇਆ ਚਲੀਏ।
ਹਾਏ, ਮੇਰਾ ਪੈਰ ਮੁੜ ਗਿਆ। ਖੱਚੋ।
ਵਧੀਆ ਹੋਇਆ। ਬਾਏ। ਇਹ ਪ੍ਰੀਤ, ਉੱਥੇ ਵੀਡੀਓ ਦੇ ਕਿੰਨੀ ਉਹ ਆਉਂਦੀ ਆ। ਸਾਡੇ ਨਵੇਂ ਫੋਨ ਦੀ ਵੀਡੀਓ ਦੇਖੋ ਕੁਆਲਿਟੀ।
ਮੇਰਾ ਪੈਰ ਮੁੜ ਗਿਆ।
ਆ ਜਾਓ, ਆ ਜਾਓ। ਇਹ ਕਿਹੜਾ ਘੱਟ ਆ? ਆਓ ਦੇਖੋ ਤਾਂ ਉਧਰ ਮਹਾਨ ਹਸਤੀ। ਹਾਂਜੀ। ਕਹਿੰਦਾ ਮਹਾਵੀਰ। ਏ ਰੱਬਾ ਮੇਰਿਆ। ਹੈਂ? ਆ ਦੇ, ਕੀ ਹੋਇਆ ਤੈਨੂੰ ਓਏ? ਇੱਧਰ ਦੇਖ।
ਆ ਮਿੱਟੀ ਥੋੜੀ ਖਾਧੀ ਲੱਗਦਾ ਅੱਜ।
ਮਿੱਟੀ ਥੋੜੀ ਖਾਧੀ ਇਹਨੇ।
ਹਨਾ? ਮੂੰਹ ਦੇਖ ਕਿੱਦਾਂ।
ਮੂੰਹ ਧਵਾਵਾਂ, ਚੱਲ ਤੇਰਾ ਮੂੰਹ ਧਵਾਵਾਂ, ਚੱਲ।
ਹੂੰ।
ਹੁਣ ਪਾਣੀ ਪੀਣਾ ਖਾ ਖੂ ਕੇ। ਹਾਂਜੀ ਜੀ, ਹੁਣ ਆਪਾਂ ਚੱਲੇ ਆਂ ਪਲਾਟ 'ਚ। ਨਹੀਂ, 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 ਤੂੰ ਨਹੀਂ ਮਾਰਨਾ, ਉਹ ਤਾਂ ਗੰਦੇ ਬੱਚੇ ਆ। ਨਹੀਂ ਬੁੱਗਾ, ਮੇਰੇ ਵੱਜ ਗਿਆ। ਆ ਜਾ। ਹੱਥ ਫੜ ਲਓ ਮੇਰਾ, ਮੇਰਾ ਹੱਥ ਫੜ ਲਓ। ਮਿੱਟੀ ਪਾਉਣੀ ਤੂੰ। ਇਹਦੇ ਉਹਨਾਂ ਨੇ ਨਾ ਛੱਡਤੀ ਇੱਕ। ਇਹ ਵੀ ਉਹਨਾਂ ਦੇ ਕਿੰਨੀਆਂ ਘੁਮਾ ਘੁਮਾ ਕੇ ਮਾਰੀਆਂ ਇਹਨੇ ਵੀ।
ਰਹਿਣ ਦੇ ਮਿੱਟੀ, ਉਹ ਤਾਂ ਗੰਦੇ ਬੱਚੇ ਆ। ਤੂੰ ਤਾਂ ਸੋਹਣਾ ਬੱਚਾ, ਰਹਿਣ ਦੇ। ਇੱਕ ਚੂਚੂਆਂ ਦੇਖੋ ਲੈਂਦਾ। ਸਨਵੀਰ ਸਾਡਾ ਆਰਾਮ ਨਾਲ ਸੁੱਤਾ ਹੋਇਆ ਆ। ਰੁਕ ਜਾ। ਉਹ ਡੰਡਾ ਚੱਕ ਲਿਆ, ਡੰਡਾ।
ਮੰਨੂ, ਨਹੀਂ, ਡੰਡਾ ਨਹੀਂ ਮਾਰਨਾ ਪੁੱਤ, ਉਹਨੂੰ ਫੜ ਕੇ ਬੰਨ ਲੈਣਾ ਤੈਨੂੰ। ਮੰਨੂ। ਆ ਗਏ, ਆ ਗਏ, ਉਹ ਵੀ ਆ ਗਏ, ਆ ਦੇ ਪਿੱਛੋਂ ਦੀ, ਆ ਵੀ।
ਇਹ ਵੀ ਪਿਓ ਵਾਂਗੂ।
ਨਹੀਂ, ਨਹੀਂ।
ਅਸੀਂ ਜਾਂਦੇ ਪਏ ਆ ਉਧਰ, ਘਰੇ ਸਾਡਾ ਦੋਨਾਂ ਜਣਿਆਂ ਦਾ ਦਿਲ ਹੀ ਨਹੀਂ ਲੱਗਣਾ ਫਿਰ, ਇਸ ਕਰਕੇ ਅਸੀਂ ਬਾਹਰ ਨੂੰ ਆ ਗਏ।
ਮੈਂ ਕਹਿ ਲਈ ਆ ਜਾਣੀ, ਅੱਗੇ ਹੀ ਬੈਠੀ ਸੀ ਧੁੱਪੇ।
ਕਿਹਦੇ? ਕਾਕੇ। ਨਹੀਂ, ਤੂੰ ਨਹੀਂ ਮਾਰਨੀ, ਰਹਿਣ ਦੇ, ਉਹ ਤਾਂ ਗੰਦੇ ਬੱਚੇ ਆ। ਜਦੋਂ ਤੇਰੇ ਮਾਰਨਗੇ ਨਾ, ਤੂੰ ਮੈਨੂੰ ਦੱਸੀ, ਠੀਕ ਆ?
ਉਹ ਕਹਿੰਦੀ ਮੇਰੇ ਕੋਲ ਫੋਨ ਨੰਬਰ ਹੈਗਾ, ਮੇਰੀ ਦਰਾਣੀ ਕਿ ਜਠਾਣੀ ਹੈ, ਮੈਂ ਪੁੱਛਣੀ ਉਹਨਾਂ ਨੂੰ।
ਅੱਛਾ ਜੀ।
ਅੱਛਾ।
ਠੀਕ ਆ। ਮੰਨੂ, ਹੁਣ ਨਹੀਂ ਜਾਣਾ ਆਪਾਂ।
ਉਧਰ ਨਹੀਂ ਜਾਣਾ।
ਆਹ ਦੇਖੋ ਇੱਧਰ ਘਾਹ ਕਿੰਨਾ ਹੋਇਆ, ਘਾਹ, ਘਾਹ, ਘਾਹ।
ਮੈਨੂੰ ਕਹਿੰਦੀ ਸਾਗ ਲੈ ਜਾਂਦੇ ਭੈਣ।
ਆ ਲੈ।
ਕਹਿੰਦੀ ਹੁਣ ਲੈ ਗਈ, ਮੈਂ ਕਿਹਾ ਲੈ ਜਾਣੀ। ਦੋ ਰੋਟੀਆਂ ਖਾਧੀਆਂ ਸਾਗ ਨਾਲ।
ਆਹ ਦੇਖੋ ਇੱਧਰ। ਮੈਂ ਤਾਂ ਉਹ ਜਿਹੜੀ ਆਲੂ ਮਟਰਾਂ ਦੀ ਸਬਜ਼ੀ ਨਾ ਮੇਰੇ ਤੋਂ ਖਾ ਹੀ ਨਹੀਂ ਹੋਈ ਸਬਜ਼ੀ।
ਨਹੀਂ, ਸਾਗ ਲੈ ਕੇ ਜਾਵਾਂਗੇ, ਤੁੜਕ ਲਾਂਗੇ ਜਾਂ ਤੋੜ ਕੇ ਲੈ ਜਾਂਗੇ।
ਆਂਟੀ ਨੇ ਬਣਾਇਆ ਸਾਗ, ਬੜਾ ਹੀ ਟਾਈਮ ਹੋ ਗਿਆ ਸਾਗ ਖਾਧੇ ਨੂੰ।
ਇਹਨੇ ਮੰਡੀਓਂ ਲਿਆਂਦਾ।
ਅੱਛਾ, ਮੰਡੀ ਚੋਂ ਲੈ ਕੇ ਆਏ ਆ?
ਕਹਿੰਦੀ ਲੈ ਜੀ।
ਮਨੂ, ਉਹ ਭੱਜ ਓ ਮਨਵੀਰ, ਆ ਜਾ।
ਉਹ ਨਹੀਂ। ਫੜ ਕੇ ਲਿਆ।
ਉਹ ਦੇਖੋ ਚੱਲਾ, ਉਹ ਦੇਖੋ।
ਫੜ ਕੇ ਲਿਆ।
ਆਂਟੀ, ਸਤਿ ਸ਼੍ਰੀ ਅਕਾਲ। ਆ ਗਈ, ਆ ਗਈ, 2 ਮਿੰਟ ਰੁਕਿਓ। ਨਾ, ਆ ਬਾਂਡੇ ਕਿੱਥੇ ਜਾਣਾ? ਆ ਦੇਖੋ ਇੱਧਰ ਗਾਵਾਂ। ਉਹ ਹੁਣ ਡੰਡਾ ਲੈ ਕੇ ਗਿਆ, ਅਗਲਾ ਕਹਿੰਦਾ ਬਦਲਾ ਲੈਣਾ। ਹਾਂ, ਆਹ ਦੇਖੋ, ਹੁਣ ਦੇਖੋ ਇਹ ਖੇਡਦੇ ਪਏ ਆ, ਥੋੜੇ ਟਾਈਮ ਤੱਕ ਇਹਨਾਂ ਨੇ ਡਰ ਜਾਣਾ, ਇਹਨਾਂ ਨੇ ਲੜਾਈ ਕਰਨੀ, ਦੇਖੋ ਥੋੜੇ ਟਾਈਮ ਤੱਕ। ਆਹ ਬਹੁਤ ਲੜਾਕੂ ਆ ਮੁੰਡਾ ਜਿਹੜਾ। ਇੱਧਰ ਗਾਵਾਂ ਮੱਝਾਂ ਦੇਖੋ। ਇਹਨੂੰ ਹੋਰ ਕੋਈ ਕੰਮ ਹੈ ਨਹੀਂ, ਇਹ ਡੰਡਾ ਲੈ ਕੇ ਆਇਆ ਸੀ ਇੱਥੇ ਖੇਡਦਾ। ਹਾਏ ਹਾਏ, ਗਰਮੀ ਕਿੰਨੀ ਆ ਜੀ। ਮੈਨੂੰ ਨੰਨੂ ਕਹਿੰਦਾ ਮੈਨੂੰ ਉੱਧਰ ਲੈ ਕੇ ਚੱਲ। ਮੈਂ ਇਹਨੂੰ ਕਿਹਾ, ਮੈਂ ਕਿਹਾ ਆਪਾਂ ਇੱਥੇ ਖੇਡਦੇ ਹਾਂ। ਚੱਲ। ਏ, ਉਹ ਦੇਖੋ ਕਿੱਥੇ ਗਿਆ, ਉਹ ਟੰਗੀ। ਚੱਲ ਉੱਧਰ। ਆ ਲੈ, ਆ ਲੈ, ਆ ਲੈ, ਆ ਲੈ, ਆ ਲੈ। ਏ, ਓ। ਲੱਗੀ। ਇਹ ਮਿੱਟੀ 'ਚ ਜਿੰਨਾ ਟਾਈਮ ਦਾ ਆਂਦਾ ਨਾ, ਵਾਧਾ ਫੁੱਲਦਾ ਵੀ ਆ ਹੁਣ।
ਨੰਨੋ ਨੰਨੋ, ਹੁਣ ਮਾਰੇ ਨਾ, ਠੀਕ ਆ? ਅੰਕਲ ਜੀ, ਸਤਿ ਸ਼੍ਰੀ ਅਕਾਲ। ਫਲਾਵਰ ਹੋਣ ਲੱਗ ਗਏ ਸਹੀ। ਬੈਠੇ ਉਹ ਦੇਖੋ ਅੰਦਰ ਚੀਕਾਂ ਮਾਰਦੇ।
ਫੇਰ ਚੱਲ ਗਿਆ।
ਤੁਹਾਨੂੰ ਇਹਨਾਂ ਦੀ ਰੀਲ ਦਿਖਾਵਾਂ ਇੱਕ?
ਕੀ ਕਰਦੇ ਨੇ?
ਆਂਟੀ ਉਹਨਾਂ ਨੇ ਅਮਰੂਦਾਂ ਦਾ ਬੂਟਾ ਲਾਇਆ।
ਉਹਦੇ ਨੀ ਭਾਈਏ
ਮੈਂ ਨਾ ਅਮਰੂਦ ਉਹ ਉੱਥੇ ਕਿ ਦੇਖਿਆ ਸੀ ਇੱਕ ਲੱਗਾ ਹੋਇਆ।
ਭਾਈਏ ਦੇ ਨੀ ਕੋਈ ਰਿਸ਼ਾ।
ਮੈਂ ਕਿਹਾ ਚੱਲ ਆਪਾਂ ਖਾਵਾਂਗੇ।
ਉਹ ਤੋੜ ਲੈ।
ਹੈਂ? ਨਹੀਂ, ਅਸੀਂ ਨੀ ਤੋੜੇ, ਉਹ ਕੱਚੇ ਆ।
ਉਹਦੇ ਹੈ ਹੀ ਕੱਚੇ, ਉਹ ਪੱਥਰ ਜਿਹੇ।
ਉਹ ਕੱਚੇ ਆ, ਇੰਨੇ ਇੰਨੇ ਕਾ।
ਹੁੰਦੇ ਹੀ ਨਹੀਂ ਉਹਦੇ।
ਉਹ ਤਾਂ ਹੈਗੇ ਵੀ ਪੱਥਰਾਂ ਵਰਗੇ ਆ।
ਉਹ ਖਾਣ ਵਾਲੇ ਨੀ ਗੇ ਹਨਾ।
ਹੂੰ।
ਅੰਕਲ ਗੱਡੀ ਧੋਂਦੇ ਆਪਣੀ ਇੰਡੈਵਰ।
ਹੂੰ। ਜੇ ਤੇ ਰੋਜ਼ ਕਮਾਈ ਕਰਨੀ ਆ, ਏਦਾਂ ਹੀ ਆ ਸਫਾਈ ਕਰਨੀ।
ਅੰਕਲ ਦੀ ਇੰਡੈਵਰ ਆ ਇਹ।
ਅੱਛਾ, ਮੂਲੀਆਂ ਲੱਦਣੀਆਂ ਨਾ।
ਹਾਂ, ਮੂਲੀਆਂ ਲੱਦ ਕੇ ਲਿਆਉਣੀਆਂ ਆ।
ਹੈ? ਤੁਸੀਂ?
ਪਰੌਂਠਿਆਂ ਲਈ ਵੀ ਲਾ, ਪਰੌਂਠਿਆਂ ਲਈ ਵੀ ਲਾ।
ਲੈ ਜਿਓ।
ਹਾਏ।
ਅੱਛਾ, ਭਾਜੀ ਇੱਥੇ ਲਿਆਉਂਦਾ ਹੋਣਾ।
ਆਹੋ, ਇੱਥੇ ਰਹਿਣੀ ਆ। ਸਵੇਰੇ ਮੰਡੀ ਲੈ ਕੇ ਜਾਣੀ ਆ 3 ਵਜੇ।
ਅੱਛਾ,
ਅੱਛਾ।
ਹੂੰ, ਹਾਂ।
ਉਹ ਉੱਪਰ ਆ ਮੰਡੀ ਲੱਗਦੀ ਤੇ
ਹੂੰ।
ਹੁਣ ਕਿੱਥੋਂ ਲੈ ਕੇ ਆਣੀ ਆ?
ਹੁਣ ਉੱਥੇ ਪਿੰਡੋਂ ਲਿਆਉਣੀਆਂ।
ਘੋੜਾ ਬਾਈਕ।
ਹੂੰ।
ਅੱਛਾ।
ਪੈਸੇ ਤੇ ਬੀਜੀਆਂ ਹੋਣੀਆਂ, ਉਹ ਪਰੇ ਬੀਜਦੇ ਹੁੰਦੇ ਮੈਨੂੰ ਲੱਗਦੇ।
ਠੀਕ ਆ।
ਉਹ ਬੀਜੇ ਦੇ ਉਹ ਤਾਂ ਕਿੰਗਰੇ ਵਾਲੀ ਸੜਕ ਤੇ।
ਆਹ ਰੋਡ ਜੇ ਤੇ। ਹਾਂ।
ਹੂੰ।
ਸਹੀ ਆ।
ਹੂੰ।
ਆ ਅਮਰੂਦਾਂ ਦਾ ਬੂਟਾ ਇਹ ਸਾਰੇ ਹੀ ਖਾ ਜਾਂਦੇ ਅਮਰੂਦ, ਸਾਡੇ ਲਈ ਇੱਕ ਵੀ ਨਹੀਂ ਰਹਿਣ ਦਿੰਦੇ।
ਮਿਰਚਾਂ ਮੁਰਚਾਂ ਬਹੁਤ ਬੀਜਦਾ ਹੁੰਦਾ।
ਆਂਟੀ ਹੁਣਾਂ ਨੇ ਕਹਿਣਾ ਤੁਹਾਡੇ ਲਈ ਥੋੜਾ ਲਾਏ। ਆਹ ਦੇਖੋ ਕਿੰਨਾ ਸੋਹਣਾ ਵਿਊ ਲੱਗ ਰਿਹਾ। ਪੰਛੀ ਬੈਠੇ ਹੋਏ ਆ, ਦੇਖੋ ਕਿੰਨੇ ਸੋਹਣੇ ਲੱਗਦੇ। ਦੋ ਪੰਛੀ ਉੱਥੇ ਬੈਠੇ ਹੋਏ। ਉੱਧਰ ਦੇਖੋ ਬੈਠੇ ਮੰਮੀ। ਆ ਫਲਾਵਰ ਇੰਨੇ ਇੰਨੇ ਕੀ ਰਹਿਣੇ?
ਆ ਨਹੀਂ ਰਹਿਣੇ ਆਈ ਲੈ ਸੀ।
ਗੇਂਦਾ।
ਹਾਂ।
ਨਹੀਂ ਨਹੀਂ, ਮੇਰਾ ਕਹਿਣ ਦਾ ਮਤਲਬ ਏਡੇ ਏਡੇ ਕੀ ਰਹਿਣੇ ਆ, ਵਧਣੇ ਨਹੀਂ।
ਵੱਡੇ ਹੋ ਜਾਊਗੇ ਤੇ ਦੇਖੋ।
ਕਿੰਨੇ ਕਿੰਨੇ ਦਾ ਇਹ ਇੱਕ?
20 ਰੁਪਏ ਦਾ।
ਆਹ 20 ਰੁਪਏ ਦਾ ਇੱਕ?
ਹੂੰ।
ਹਾਂ।
ਰੇਹੜੀ ਵਾਲਾ ਇੱਥੇ ਰੋਜ਼ ਲੰਘਦਾ, ਉਹ ਤੋਂ ਲੈ ਕੇ ਆ ਜਾਂਦੇ।
ਗੇਂਦਾ, ਗੇਂਦਾ, ਗੇਂਦ।
ਹੈ? ਆਹੋ ਉਹੀ ਆ। ਉਹ ਨਾ ਦੂਜੇ ਚਾਲੇ ਜਿਹੇ ਦੇ ਵਿੱਚ ਖੇਡਦੇ ਆ, ਮੈਨੂੰ ਡਰ ਲੱਗਦਾ ਆ।
ਹਾਂ, ਇੱਕ ਦੂਜੇ ਨੂੰ ਚੱਲ ਜਾਣ।
ਉਹੀ ਆ, ਸ਼ਰਾਰਤੀ ਆ ਸਾਰੇ।
ਮੁੰਡੇ ਨੂੰ ਧਿਆਨ ਰਹਿਣਾ, ਧੱਕਾ ਧੁੱਕਾ ਨਾ ਦੇ ਦੇਣ, ਸਿਰ ਸੁਰ ਚ ਸੱਟ ਲੱਗੇ।
ਸਾਡਾ ਵੀ ਐਲਤੀ, ਉਹ ਵੀ ਐਲਤੀ ਆ।
ਉਹੀ
ਉਹ ਨਿਆਣਿਆਂ ਨੂੰ ਧੱਕਾ ਧੁੱਕਾ ਦੇ ਦਿੱਤਾ ਨਾ, ਸਿਰ ਚ ਸੱਟ ਲੱਗ।
ਸੱਟ ਸੁੱਟ ਨਾ ਲਵਾ ਕੇ ਬਹਿ ਜਾਣ, ਡਰ ਲੱਗਦਾ ਆ।
ਡਰ ਲੱਗਦਾ ਆ।
ਕਦੇ ਆ ਕੇ ਲੈ ਆ ਉਹਨੂੰ ਕੱਢ ਕੇ।
ਹੈ ਨਹੀਂ ਆਉਂਦਾ ਉਹ।
ਮੇਰੇ ਤਾਂ ਵਾਲਾਂ ਦਾ ਕੁਛ ਵੀ ਨਹੀਂ ਰਹਿ ਗਿਆ, ਵਾਲ ਮੇਰੇ ਜਮਾਂ ਹੀ ਪਤਲੇ ਹੋ ਗਏ। ਮੈਂ ਆਪਣੇ ਪਲਾਟ 'ਚ ਚੱਲੀ ਆ। ਪਲਾਟ 'ਚ ਤਾਂ ਮੈਂ ਗਈ ਨਹੀਂ, ਪਲਾਟ 'ਚੋਂ ਸਿੱਧਾ ਹੀ ਇੱਧਰ ਆਂਟੀ ਹੁਣਾਂ ਘਰੇ ਆ ਗਈ ਤੇ ਪਲਾਟ 'ਚ ਜਾ ਹੀ ਨਹੀਂ ਹੋਇਆ। ਇੱਥੇ ਵੀ ਆ ਲੱਗੇ ਅਮਰੂਦ। ਮੇਰੇ ਅਮਰੂਦ ਫੇਵਰੇਟ ਆ, ਬਹੁਤ ਫੇਵਰੇਟ ਆ। ਸਾਡਾ ਕੰਮ ਹੁਣ ਭਰਤੀ ਦਾ ਰਹਿ ਗਿਆ, ਭਰਤੀ ਪਵਾਉਣ ਵਾਲੀ ਆ। ਤੇ ਆਹ ਦੇਖੋ, ਆਹ ਤਾਂ ਸਾਰਾ ਕੰਮ ਹੋ ਗਿਆ ਸੀ ਇੱਥੋਂ ਤੱਕ ਪਿੱਲਰ ਤੇ ਇੱਥੇ ਨਹੀਂ ਸੀਮੈਂਟ ਪਾਇਆ ਇਹਨਾਂ ਨੇ। ਇੱਥੇ ਕਿਉਂ ਨਹੀਂ ਪਾਇਆ? ਸੁੱਕ ਗਿਆ ਸਾਰੇ। ਮੈਨੂੰ ਲੱਗਦਾ ਆਹ ਗਿੱਲਾ ਹਜੇ, ਨਹੀਂ ਸੁੱਕਾ ਗਿੱਲਾ ਹੈ ਇੱਥੋਂ ਲੱਗਦਾ, ਉੱਪਰੋਂ ਤਾਂ ਸੁੱਕ ਗਿਆ ਸਾਰਾ ਹੀ। ਦੇਖ ਲਓ ਇੰਨੀ ਜਲਦੀ ਸੁੱਕ ਗਿਆ ਇਹ, ਪਰ ਮੈਨੂੰ ਨਹੀਂ ਲੱਗਦਾ ਕਿ ਪੂਰਾ ਇਹ ਮਤਲਬ ਪ੍ਰੋਪਰਲੀ ਸੁੱਕ ਗਿਆ ਹੋਊਗਾ। ਆਹ ਵੇਖਿਓ ਇੱਥੇ ਲੱਗਦਾ ਗਿੱਲਾ ਹਜੇ ਇਹਦੇ ਆਹ ਟੁੱਟਣ ਵਾਲਾ ਤਾਂ ਹੈ ਨਹੀਂ ਉਹ ਤਾਂ ਵੈਸੇ। ਤੇ ਪਤਾ ਨਹੀਂ ਕਿੱਦਣ ਇਹ ਸਾਡੇ ਨਾ ਘਰ, ਇਸ ਘਰ 'ਚ ਬਹਿਣਾ ਆ, ਉਹ ਟਾਈਮ ਵੀ ਜਲਦੀ ਜਲਦੀ ਆ ਜਾਵੇ। ਤੇ ਬਸ ਬਹੁਤ ਵੇਟ ਆ ਸਾਨੂੰ ਆਪਣੇ ਘਰ ਦੀ। ਆ ਸਾਡੀ ਕਿਚਨ ਆ, ਕਿਚਨ ਦੇਖੋ ਕਿੰਨੀ ਓਪਨਲੀ ਰੱਖੀ ਆ ਅਸੀਂ। ਇੱਧਰ ਸਾਡੇ ਇੱਕ ਵਾਸ਼ਰੂਮ ਬਣਨਾ ਆ ਤੇ ਇੱਕ ਲਾਸਟ ਰੂਮ 'ਚ ਵਾਸ਼ਰੂਮ ਆ ਔਰ ਆ ਪੌੜੀ ਆ, ਇੱਥੇ ਪੌੜੀ ਆ ਤੇ ਬਾਕੀ ਆ ਲਿਵਿੰਗ ਏਰੀਆ ਆ। ਸੋ ਬਸ ਅਸੀਂ ਆ ਜਾਈਦਾ। ਮੈਂ ਅੱਜ ਆਈ ਹਾਂ, ਕਾਫੀ ਦਿਨਾਂ ਬਾਅਦ ਆਈ ਹਾਂ ਅੱਜ ਮੈਂ ਪਲਾਟ ਦੇ ਵਿੱਚ, ਨਹੀਂ ਤਾਂ ਮੈਨੂੰ ਤਾਂ ਕਿੰਨਾ ਹੀ ਟਾਈਮ ਹੋ ਗਿਆ ਮੈਂ ਆਈ ਨਹੀਂ ਸੀਗੀ। ਤੇ ਹੁਣ ਵਿਕਰਮ ਦੀ ਵੇਟ ਕਰਦੇ ਪਏ ਅਸੀਂ। ਹੁਣ ਦੇਖੋ ਇੰਨੀ ਆਹ ਰੇਤਾ ਪਈ ਹੋਈ ਆ, ਹਜੇ ਜਿਹੜਾ ਉੱਧਰ ਸਮਾਨ ਪਿਆ ਉਹ ਅਲੱਗ ਪਿਆ ਹੋਇਆ ਤੇ ਉਹ ਬਜਰੀ ਜਿਹੜੀ ਉਹ ਘੱਟ ਲੱਗੀ ਆ, ਕੈਸਰ ਜਿਹੜੀ ਸੀਗੀ ਆਹ ਸਾਰੀ ਲੱਗ ਗਈ ਆ। ਤੇ ਇੱਧਰ ਹਜੇ ਆ ਵੀ ਪਈ ਆ, ਦੇਖੋ ਕਿੰਨੀ ਇੱਥੇ ਤੱਕ ਆ, ਇਹਨੂੰ ਹਜੇ ਸਹੀ ਕਰਨਾ ਆ, ਸਾਰੀ ਉੱਧਰ ਨੂੰ ਕਰਨੀ। ਹਾਂਜੀ ਅੰਮਾ, ਆ ਕਿੱਧਰ ਨੂੰ ਜਾਂਦੀਆਂ ਚੱਪਲਾਂ?
ਮੇਰੀਆਂ ਹੀ ਆ। ਕੱਲ ਨੂੰ ਮੈਂ ਜਾਣਾ ਹੈ ਨਾ ਭਾਂਡੇ।
ਵਾਂਡੇ ਚੱਲੇ ਕੱਲ ਨੂੰ?
ਹੋਰ ਤਾਂ ਕਰਕੇ ਚੱਪਲਾਂ ਪਹਿਲਾਂ ਹੀ ਤਿਆਰੀ ਕਰਦੀ ਆ।
ਕੁੜੀ ਦੇ ਜਾਣਾ।
ਚੱਪਲਾਂ ਮੰਮੀ ਨੇ ਸੋਹਣੇ ਟਿਕਾਣੇ ਤੇ ਰੱਖੀਆਂ ਚੱਪਲਾਂ। ਮੰਮੀ ਤੁਹਾਡੇ ਮਹਿੰਦੀ ਲਾਉਣ ਵਾਲੀ ਹੋ ਗਈ।
ਲਾਉਣੀ ਪੈਣੀ।
ਮਹਿੰਦੀ ਤੁਹਾਡੇ ਦੋ ਜਿਹੜੇ ਪਾਸ ਸੀਗੇ।
ਦੋਨੇ ਹੀ ਲਾਏ ਸੀ ਉਦੋਂ, ਥੋੜੇ ਸੀ ਚਿੱਟੇ।
ਅੱਛਾ ਹੁਣ ਫੇਰ ਆ ਗਏ ਆ। ਦੇਖੋ ਫੇਰ ਕਿੰਨੇ ਵਾਈਟ ਵਾਲ ਹੋ ਗਏ ਤੁਹਾਡੇ ਆ।
ਲਾਉਣੀ ਲਾਉਣੀ ਪੈਣੀ।
ਮੈਂ ਧੋਤਾ ਆ ਅੱਜ, ਸਿੱਧੇ ਨਹੀਂ ਹੋਏ ਮੇਰੇ ਤੋਂ, ਕੰਘਾ ਹੀ ਨਹੀਂ ਮਿਲਿਆ।
ਕੰਘਾ ਉੱਥੇ ਪਿਆ ਤਾਂ ਸੀਗਾ।
ਕੋਈ ਨਹੀਂ ਲੱਭਾ ਮੈਨੂੰ, ਮੈਂ ਤਾਂ ਮੈਂ ਡਰੋ ਡਰੂ ਜਿਹਾ ਵੀ ਫੋਲਿਆ, ਥੱਲੜਾ ਵੀ ਫੋਲਿਆ।
ਨਾ ਡਰਾ 'ਚ ਹੀ ਰੱਖੇ ਹੁੰਦੇ। ਡਰਾ 'ਚ ਪਿਆ ਸੀ।
ਥੱਲੜੇ ਦੇ ਵਿੱਚ ਸਮਾਨ ਬਹੁਤ ਸੀ, ਉੱਪਰਲਾ ਫੋਲਿਆ, ਉਹ ਚ ਮੈਨੂੰ ਲੱਭਿਆ ਕੱਖ ਨਹੀਂ।
ਮੈਂ
ਲੈ ਤਾਂ ਲੜੀ ਜਾਂਦੇ ਆ।
ਹਾਏ ਓਏ, ਬਹੁਤ ਸ਼ਰਾਰਤੀ ਹੈ ਸਾਡਾ ਮਨਵੀਰ, ਜਿੱਦ ਬਹੁਤ ਕਰਦਾ, ਕਹਿੰਦਾ ਮੈਂ ਇਹਦੇ ਨਾਲ ਹੀ ਖੇਡਣਾ ਤੇ ਹਟਦਾ ਨਹੀਂ ਪਿਆ। ਹੈਂ, ਮੇਰੇ ਕੋਲ ਆਂਟੀ ਹੁਣੀ ਕੀ ਕਰਦੇ? ਉੱਪਰ, ਉਹਦੇ ਉੱਪਰ, ਉੱਪਰ ਪਾਉਣਾ, ਉਹਦੇ ਉੱਪਰ, ਉਹਦੇ ਉੱਪਰ, ਉੱਪਰ, ਉੱਪਰ ਰੱਖਣੀ, ਉੱਪਰ। ਬਸ, ਵੈਰੀ ਗੁੱਡ। ਮੈਨੂੰ ਸਾਡਾ ਮਿੱਟੀ ਨਾਲ ਖੇਡਦਾ ਪਿਆ। ਮੱਛਰ ਬਹੁਤ ਆ ਨਾ ਇੱਥੇ।
ਮੈਂ ਤਾਂ ਅੱਜ ਚੁੰਨੀ ਵੀ ਦਿੱਤੀ ਹੋਊਗੀ। ਜਿਹਦੇ ਲੜਦਾ ਹੁੰਦਾ ਉਹਨੇ ਉਹ ਰੋਣਾ ਸੀ।
ਮੱਛਰ ਹੀ ਬਹੁਤ ਆ। ਹੈਂ,
ਮੈਂ ਉਹਦੇ ਮੂੰਹ ਤੇ ਵੀ ਚੁੱਤੀ ਚੁੰਨੀ।
ਸਹੀ ਹੈ ਨਾ, ਸੁੱਤਾ ਹੋਇਆ ਹੁਣ।
ਉਹਨੂੰ ਆਪ ਸੋਣਾ ਨਹੀਂ ਇਹਨੇ। ਦਾੜ੍ਹ ਹੀ ਬੜੀ ਦੁਖਣ ਡਈ ਮੇਰੀ ਤਾਂ। ਆਹ ਆਇਆ ਹੁਣ ਐਂਡ ਲਈ ਆ ਆ ਆ।
ਹੂੰ।
ਇਹ ਨੀ ਏਦਾਂ ਜਿੱਦਾਂ ਹੱਥ ਨਹੀਂ ਲੱਗਦਾ ਇਹਨੂੰ, ਨਾ ਦਾਬ ਆਉਂਦੀ ਹੈ, ਭਾਰ ਨਹੀਂ ਪੈਂਦਾ ਦਾ।
ਉੱਥੇ ਉੱਪਰ ਪਾਉ, ਉੱਪਰ। ਮੈਂ ਤੁਹਾਡਾ ਬਾਗ ਪਾਉ, ਮੈਂ ਤੁਹਾਡਾ ਬਾਗ ਪਾਉ। ਇਹਨੂੰ ਇੱਦੇ ਪਤਿਆਣਾ ਪੈਂਦਾ, ਮੇਰੇ ਤੋਂ ਤਾਂ ਖੜ ਨਹੀਂ ਹੁੰਦਾ ਇੰਨਾ ਇੰਨਾ ਟਾਈਮ ਜਿੱਦਾਂ ਖੜਾਉਂਦਾ ਹੈ। ਮੈਨੂੰ ਕਹਿੰਦਾ ਉੱਥੇ ਖੜੀ ਹੋ ਆਣ ਕੇ।
ਮਿੱਟੀ 'ਚ ਰਹਿ ਕੇ ਕਿੰਨੇ ਖੁਸ਼ ਆ ਨਿਆਣੇ।
ਉਹੀ ਤਾਂ ਗੱਲ ਆ।
ਮਿੱਟੀ 'ਚ ਬਹੁਤ ਰਹਿੰਦੇ ਆ।
ਕਹਿੰਦਾ ਮੇਰੇ ਨਾਲ ਰਹਿ ਹੁਣ। ਮੈਂ ਕਿਹਾ ਮੈਂ ਉੱਥੇ ਮਿੱਟੀ 'ਚ ਤੇਰੇ ਕੋਲ ਕੀ ਕਰਾਂ, ਤੂੰ ਤਾਂ ਮਿੱਟੀ 'ਚ ਰਹਿਣਾ ਗਿੱਜਿਆ।
ਦੁੱਧ ਮੰਗਾ ਲੈਣਾ ਸੀ, ਉਹਨੂੰ ਕਹਿਣਾ ਦੁੱਧ ਲੈ ਆਈ ਹੁਣ ਆਉਂਦਾ।
ਕਹਿੰਦੀ ਆ ਮੈਂ, ਕਹਿੰਦੀ ਆ।
ਮੈਂ ਕਿਹਾ ਦੁੱਧ ਲੈ ਆਵੇ ਵੀ ਹਨੇਰੇ ਨਹੀਂ ਆ ਹੁੰਦਾ ਹੈਗਾ।
ਦੀਦੀ ਲੱਗੇ ਹੋਏ ਕੰਮ ਕਰਨ ਅੰਦਰ।
ਡੈਰੀ
ਹੈਂ,
ਇੱਥੋਂ ਇੱਥੋਂ ਲਿਆਉਣਾ।
ਚੋਂ ਲਿਆਉਣੀ।
ਆਹ ਦੇਖੋ, ਸਾਰਾ ਹੀ ਰੇਤੇ ਨਾਲ ਭਰ ਗਿਆ, ਰੇਤਾ ਨਾਲ ਭਰ ਗਿਆ। ਦੇਖੋ ਰੇਤਾ ਨਾਲ ਕਿੱਦਾਂ ਭਰਿਆ। ਕਿੱਥੇ ਚੱਲਾਂ?
ਨਹਾਉਣਾ ਪੈਣਾ ਉਹਨੂੰ, ਨਹਾਉਣਾ ਆ ਉਹਨੇ।
ਮੈਂ ਨਵਾਉਣਾ ਇਹਨੂੰ ਮੈਂ, ਦੇਖਿਓ ਹੁਣ। ਤੈਨੂੰ ਨਵਾਉਣਾ ਮੈਂ। ਨਹਾਈਆਂ ਨਹਾਈਆਂ, ਗਮ ਗਮ ਪਾਣੀ। ਇਹ ਕੀ ਹੁੰਦਾ? ਮੈਨੂੰ ਨੀ ਕੁੱਤਾ। ਬਹੁਤ ਗੰਦਾ ਆ ਇਹ ਆਪਦੇ ਵਾਰੀ।
ਚਲ ਪਾ ਲਾ।
ਹਾਏ ਹਾਏ, ਸਾਗ ਡਿੱਗੀ ਜਾਂਦਾ। ਸਾਗ ਨੂੰ ਅੱਜ ਲਾਵਾਂਗੇ ਤੁੜਕਾ। ਆਹ ਨਜ਼ਾਰੇ ਗਏ। ਆਏ ਮਨ। ਹਾਂਜੀ ਜੀ, ਆਪਾਂ ਆ ਚੁੱਕੇ ਆ ਘਰੇ। ਮਨਵੀਰ, ਤੇਰੀ ਗੱਡੀ ਦੀ ਬੈਟਰੀ ਲੋ ਹੋ ਗਈ। ਆਪਾਂ ਲੱਗੇ ਦੇਖਣ ਰਾੜ। ਰਾੜ ਆਪਾਂ ਲਾਉਣੀ ਆ ਪਾਣੀ ਗਰਮ ਕਰਨ ਲਈ, ਕਿਉਂਕਿ ਮਨਵੀਰ ਨੂੰ ਨਵਾਉਣਾ ਮੈਂ, ਉਹਨੂੰ ਚੰਗੀ ਤਰ੍ਹਾਂ ਨਵਾਉਣਾ। ਹੁਣ ਦੇਖੀ ਜਾਇਓ, ਮੈਨੂੰ ਸਾਡਾ ਨਹਾਊਗਾ ਅੱਜ। ਆਹ ਤੇ ਲੱਭ ਗਈ।
ਇਹਦੀ ਸੀਗੀ। ਉੱਥੇ ਸੋਚ ਲੱਗਾ, ਉੱਥੇ ਲਾ ਲੈਣੀ ਬਾਹਰ।
ਕਿੱਥੇ?
ਬਾਹਰ ਜਿਹੜਾ ਸੋਚ ਲੱਗਾ ਉੱਥੇ।
ਮੈਂ ਨਾ ਇੱਧਰ ਨਹਾਉਣਾ ਨਾ ਅਸੀਂ, ਫਿਰ ਬਾਲਟੀ ਚੱਕਣੀ ਔਖੀ ਹੈ ਨਾ।
ਬਾਹਰ ਗੱਲ ਕਰ
ਕਿੱਦਾਂ?
ਉੱਥੇ ਲਾ ਲਓ ਬਾਹਰ ਘੱਗਰ ਆ। ਹਾਂ, ਤੇ ਚੱਕ ਲਵਾਂਗੀ ਬਾਹਰ।
ਬਾਲਟੀ ਚੱਕਣੀ ਔਖੀ ਆ, ਐਡੀ ਭਾਰੀ। ਕੋਈ ਨਾ, ਇੱਥੇ ਲਾ ਲੈਣੀ ਮੈਂ। ਸੋ ਮੈਂ ਬਾਲਟੀ ਲੱਗ ਗਈ ਭਰਨ। ਬਾਲਟੀ ਪਤਾ ਨਹੀਂ ਕਿੱਥੇ ਆ। ਬਾਲਟੀ ਕਿੱਥੇ ਆ?
ਬਾਹਰ ਆ। ਅੰਦਰ ਥੋੜੀ ਖੁਰੇ ਚ ਭਰ ਦੇਣਾ ਕੋਈ, ਮੈਂ ਤਾਂ ਬਾਹਰ ਕੱਢਤੀ ਆ ਸਵੇਰੇ ਸਾਰਾ।
ਬਾਲਟੀ। ਮਨਵੀਰ, ਹੁਣ ਤੈਨੂੰ ਨਵਾਉਣਾ ਮੈਂ, ਦੇਖੀ ਜਾਈ। ਮਨਵੀਰ ਸਾਡਾ ਸੌਂ ਗਿਆ।
ਬਾਹਰ ਕੱਢ ਦੋ ਆ ਬਾਹਰ।
ਮਨਵੀਰ ਸਾਡਾ ਸੁੱਤਾ ਪਿਆ ਆਰਾਮ ਦੇ ਨਾਲ। ਇੱਥੇ ਸਾਡੇ ਨਾ ਸਵੇਰੇ ਬਾਥਰੂਮ ਦੇ ਵਿੱਚ ਪਤਾ ਨਹੀਂ ਉਹ ਕਿਹੜੇ ਜਾਨਵਰ ਸੀਗਾ, ਉਹ ਸੀਟ ਦੇ ਵਿੱਚ ਆ ਗਿਆ। ਹੈ, ਪਹਿਲਾਂ ਗਰਮ ਕਰ ਲਈਏ ਪਾਣੀ? ਹਾਂ, ਗਰਮ ਕਰ ਲਓ ਪਹਿਲਾਂ। ਮੈਨੂੰ ਪਤਾ ਹੈ ਤੂੰ ਨਹਾਉਣਾ ਆ, ਮੈਂ ਵੀ ਨਹਾਉਣਾ। ਹਾਂਜੀ।
ਲਸਣ ਕਿੱਥੇ ਆ?
ਲਸਣ ਕਾਹਦੇ 'ਚ ਰੱਖਿਆ ਸੀ? ਲਸਣ ਉਹਦੇ 'ਚ ਰੱਖਿਆ ਸੀਗਾ ਲਿਫਾਫਿਆਂ 'ਚ।
ਕਿੱਥੇ ਹੈ ਹੀ ਨਹੀਂ। ਮੈਂ ਤਾਂ ਸਾਗ ਤੁੜਕਣਾ ਆ।
ਖਤਮ ਤਾਂ ਨਹੀਂ ਹੋ ਗਿਆ?
ਪਤਾ ਨਹੀਂ ਹੋਣਾ ਆ, ਕੱਢੀ ਤੇ ਬੈਠੀ ਹੋਊਗੀ। ਇਹ ਤਾਂ ਹੁਣ ਲਿਆਂਦੇ ਤੁਸੀਂ।
ਆਲੂ ਵੀ ਲਿਆਂਦੇ ਆ ਨਾ, ਹੁਣ ਦੇਖਣੇ ਪੈਣੇ ਆ। ਆਏ ਰੱਬਾ, ਇਹ ਤਾਂ ਭਾਰਾ ਹੀ ਬਹੁਤ ਆ। ਪਤਾ ਨਹੀਂ ਉਹ ਹੁਣ ਕਾਹਦੇ 'ਚ ਆ। ਇਹ ਤਾਂ ਸਾਡੇ ਲਸਣ ਭੁੱਲ ਗਏ, ਪਤਾ ਨਹੀਂ ਕਿੱਥੇ ਰੱਖ ਗਏ। ਹੈ ਹੀ ਨਹੀਂ ਇਹਦੇ 'ਚ।
ਲਸਣ ਚਾਹੀਦਾ ਤੇ ਫੇਰ ਹੀ ਸਾਗ ਤੁੜਕਣਾ।
ਹੁਣ ਫੇਰ
ਹਾਂ, ਹੁਣ ਕੀ ਕਰਨਾ ਫੇਰ? ਤੁੜਕਣਾ ਕਿੱਦਾਂ ਹੈ? ਇੱਕ ਤਾਂ ਮੈਂ ਦੇਖ ਲਿਆ, ਇੱਕ ਤਾਂ ਬਚਿਆ।
ਸਾਗ ਤੁੜਕਣਾ, ਸਾਗ ਸਾਗ ਸਾਗ। ਪਤਾ ਨਹੀਂ ਕਿਹੜੀ ਗੱਡੀ ਆ।
ਲੱਗੇ ਉਹੀ ਲੱਗਦਾ।
ਮਨਵੀਰ, ਤੈਨੂੰ ਨਵਾਉਣਾ ਮੈਂ, ਸੌਣ ਦੀ ਤਿਆਰੀ ਨਾ ਕਰ ਲਈ। ਨਹੀਂ ਦਿਖਦਾ ਪਿਆ, ਪਤਾ ਨਹੀਂ ਕਿੱਥੇ।
ਬਰਗਰ ਬਹੁਤ ਟੇਸਟੀ ਬਣਾਉਂਦਾ ਗਗਨ ਭਾਜੀ, ਸੱਚੀ ਗੱਲ ਆ ਭਾਜੀ। ਹੁਣ ਤਾਂ ਇੱਥੋਂ ਖਾਈਦਾ।
ਹੋਰ ਵੀ ਦੁਕਾਨਾਂ ਹੈਗੀਆਂ ਬਣਾ ਦਿਓ ਠੀਕ ਠਾਕ ਜੀ।
ਸਪਾਈਸੀ ਕਰਨਾ। ਆਪਣੇ ਭਰਾਵਾਂ ਨਾਲ ਹੀ
ਹੋਰ
ਉਹਨਾਂ ਦਾ ਹੀ ਸਮਝਿਆ ਦਾ ਨਾਮ।
ਹਾਂਜੀ ਹਾਂਜੀ।
ਆਪਣਾ ਕੰਮ ਕਰੋ ਬੰਦ।
ਇੱਕ ਤੋਂ ਬਾਅਦ ਹੋਰ ਬਣਾਓ, ਤੁਹਾਨੂੰ ਮੈਂ ਕਹੂੰਗਾ ਉਹ ਘਰੇ ਲੈ ਜਾਓ।
ਹਾਂ ਆ ਖਾਣਾ।
ਇਹ ਉਹ ਮਹਾਵੀਰ ਲੈ ਲੈ ਕੇ ਗਿਆ, ਉਹ ਕੰਦੇ ਖੜਾ ਉੱਥੇ।
ਨਹੀਂ ਪੈਕ ਕਰਦਾ ਇਹਨੂੰ।
ਹਾਂਜੀ, ਇਹਨੂੰ ਦੇ ਦਿਓ। ਇਹਨੂੰ ਭਾਵੇਂ ਇੱਦਾਂ ਹੀ ਮਾੜਾ ਜਿਹਾ ਰੱਖ ਦਿਓ ਖੁੱਲ੍ਹਾ ਹੀ, ਕੋਈ ਲੈ ਨਾ ਜਾਵੇ।
ਉਹ ਕਹੀ ਨਾ ਉਹਨਾਂ ਨੂੰ। ਉਹ ਕਿਹੜਾ ਬਣਾਉਣਾ ਅੰਡੇ ਵਾਲਾ ਕਿ ਨਹੀਂ?
ਮਾੜਾ ਲਫਾਫੇ ਲਫੂਫੇ ਚ ਪਾਓ ਮਾੜਾ ਜਿਹਾ।
ਕੀ ਵੇ
ਅੱਧਾ ਬਰਗਰ ਲੈ ਕੇ ਜਾਈਦੇ ਪੈਕ ਕਰਾ ਕਰਾ ਕੇ ਰੋਜ਼ ਹੀ ਭਾਜੀ।
ਮਰੇ ਜੀ, ਮਰਿਓ ਜੀ ਮਰਿਓ। ਕਿਵੇਂ ਆ? ਭੈਣ ਜੀ ਸਾਰੇ ਉਹ ਪਿਆ ਸੱਚੀ ਬਹੁਤ ਖੜਾਕਾ ਹੋਇਆ।
ਲਿਆ ਦੇ ਭਾਜੀ ਨੂੰ ਪੈਸੇ ਪਾਈਏ।
ਰਾਤੀ ਜੋ ਹੋਇਆ ਨਹੀਂ ਰਾਤੀ ਕੀ ਲੈਣਾ?
ਹਾਂਜੀ ਸੁਨੀਲ ਭਾਜੀ, ਕਿੱਦਾਂ, ਠੀਕ ਹੋ?
ਹਾਂਜੀ। ਠੀਕ ਹੈ ਮਹਾਰਾਜ, ਠੀਕ ਹੈ ਜੀ।
ਕੀ ਹੋਇਆ, ਕਿਹਦਾ ਫੋਨ ਆ ਗਿਆ?
ਮੰਤਰੀ ਦਾ।